ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਅਸੀਂ ਖੜ੍ਹੇ ਸੀ ਜਾਖਲ ਮੰਡੀ ਤੋਂ ਮਾੜਾ ਜਿਹਾ ਸਾਈਡ ਤੋਂ ਹੋ ਕੇ ਲੰਘਦੀ ਜਿਹੜੀ ਘੱਗਰ, ਉਹ ਨਵਾਂ ਪੁਲ ਬਣਿਆ ਜਾਖਲ ਦਾ ਅਤੇ ਉਹ ਪੁਰਾਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੁਰਾਣੇ ਦੇ ਪੁਲ ਕੋਲ ਪਾਣੀ ਜਮਾਂ ਲੈਵਲ 'ਚ ਹੋਇਆ ਫਿਰਦਾ ਜਿਹੜਾ ਜਾਖਲ ਦੇ ਨਵਾਂ। ਅਤੇ ਦੇਖੋ ਦੇਖੋ ਕਿੰਨੇ ਕਿੰਨੇ ਫੁੱਟ ਨੀਚੇ ਹੋ ਰਿਹਾ ਪਾਣੀ ਅਤੇ ਵਧੀ ਵੀ ਜਾਂਦਾ ਪਾਣੀ ਅਤੇ ਅੱਗੇ ਪਾਣੀ ਜਾਈ ਵੀ ਜਾਂਦਾ। ਇਹ ਬਹੁਤ ਤੇਜ਼ੀ ਨਾਲ ਪਾਣੀ ਹੈ। ਤਾਂ ਤੁਹਾਨੂੰ ਅੱਗੇ ਅੱਗੇ ਦਿਖਾਈ ਜਾਵਾਂਗੇ। ਪਹਿਲਾਂ ਤਾਂ ਇਹ ਜਾਖਲ ਮੰਡੀ ਕੋਲ ਹੈ, ਫਿਰ ਆਪਾਂ ਤੁਹਾਨੂੰ ਤਲਵਾੜੇ ਵਾਲੇ 'ਤੇ ਦਿਖਾਵਾਂਗੇ ਪੁਲ। ਤਾਂ ਆਪਾਂ ਹੁਣ ਜਾਈ ਜਾ ਰਹੇ ਅੱਗੇ, ਦਿਖਾਈ ਚੱਲਦੇ। ਚਲੋ, ਇਹ ਬੰਨ੍ਹ ਲਾਏ ਹੋਏ ਨੇ ਬਾਈਆਂ ਨੇ, ਮਤਲਬ ਪਹਿਲੀ ਕਰਤੀ ਸੀ ਵੀ ਪਾਣੀ ਟੁੱਟ ਨਾ ਜਾਵੇ। ਅਤੇ ਆਪਾਂ ਇੱਧਰੋਂ ਦੀ ਕੱਚੇ ਰਾਹ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਵੀ ਕਿਵੇਂ ਹੈ, ਅਤੇ ਤੁਹਾਨੂੰ ਦਿਖਾਉਂਦੇ ਹਾਂ, ਚਲੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਜੀ। ਤਾਂ ਆਪਾਂ ਅੱਗੇ ਜਾਈ ਜਾਂਦੇ ਹਾਂ। ਤਾਂ ਪਾਣੀ ਦੇਖੋ ਵੀ ਕਿੰਨੀ ਤੇਜ਼ੀ ਨਾਲ ਆਈ ਜਾਂਦਾ ਅਤੇ ਇਹ ਲੀਹ ਬਣੀ ਹੋਇਆ ਅੱਗੇ ਜਾਣ ਦਾ ਰਸਤਾ ਪੁਰਾਣੇ ਪੁਲ ਤੱਕਰ ਜਾਣ ਦਾ। ਅਤੇ ਆਪਾਂ ਪੁਰਾਣੇ ਪੁਲ ਤੱਕਰ ਜਾਈ ਜਾਂਦੇ ਹਾਂ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਵੀ ਲੋਕਾਂ ਨੇ ਪੂਰਾ ਪ੍ਰਬੰਧ ਕਰਿਆ ਹੋਇਆ ਰੋਕਣ ਦਾ ਪਾਣੀ ਨੂੰ, ਪਰ ਪਾਣੀ ਕਹਿੰਦੇ ਚੋਰ ਹੁੰਦਾ।
ਹੂੰ ਹੋਰ ਪਾਣੀ ਦੇਖ ਲੈ, ਹੋਰ ਪਾਣੀ ਦਾ ਫੁੱਲ ਹੈ। ਕੀ ਬਣਦਾ ਫਿਰ, ਕੀ ਸਿਸਟਮ ਹੈ? ਤੇ ਅੱਗੇ ਆ ਕੇ ਦੇਖਦੇ ਆ ਫਿਰ। ਚਲੋ ਅੱਗੇ ਦਿਖਾਈਏ ਫਿਰ। ਕੀ ਕਹਿੰਦਾ ਫਿਰ, ਆਊਗਾ ਪਾਣੀ? ਪਾਣੀ ਪੂਣੀ ਆਊਗਾ? ਇਹ ਹੈ ਜਾਖਲ ਦਾ ਪੁਰਾਣਾ ਪੁਲ, ਪੁਰਾਣਾ ਪੁਲ ਹੈ ਜਾਖਲ ਦਾ। ਸੋਨੀ ਮੋਟਰਸਾਈਕਲ ਚੱਕ ਕੇ ਲੈ ਜਾਣਾ ਪੈਣਾ ਕੋਈ। ਇਹ ਮੰਦਰ ਇਹਦੇ ਉੱਤੋਂ ਦੀ ਹੋ ਰਿਹਾ ਕੰਮ ਨਾ। ਪਹਿਲਾਂ ਉਰੋਂ ਆਇਆ ਕਰਦੇ, ਪਹਿਲਾਂ ਉਰੋਂ ਉਰੋਂ ਜਾਇਆ ਕਰਦੇ ਪਹਿਲਾਂ। ਆ ਦੇਖ ਦੇਖ ਸਕਦੇ ਹੋ ਹੈਂ, ਇਹ ਜਾਖਲ ਦਾ ਪੁਰਾਣਾ ਪੁਲ, ਉਹ ਨਵਾਂ ਪੁਲ ਜਾਖਲ ਦਾ। ਕਿਵੇਂ ਜਾਂਦਾ ਸੋਹਣੀ ਪਾਣੀ, ਫਿਰਕਣੀਆਂ ਜੀ ਖਾਂਦਾ ਨਾ। ਹੋਰ ਕਿਵੇਂ ਜਾਂਦਾ ਓਏ, ਉਹ ਟੁੱਟ ਨਹੀਂ ਰਿਹਾ ਉਧਰ। ਆ ਦੇ ਸੋਨੀ, ਬਹੁਤ ਤੇਜ਼ ਆ ਪਾਣੀ। ਦੇਖ ਸਕਦੇ ਹੋ ਜੀ, ਪਾਣੀ ਬਹੁਤ ਤੇਜ਼ ਹੈ, ਬਹੁਤ ਤੇਜ਼ ਹੈ। ਮਤਲਬ ਹਾਲੇ ਤਾਂ ਫਿਲਹਾਲ ਤਾਂ ਕੁਛ ਕੋਈ ਖਤਰਾ ਨਹੀਂ, ਪਰ ਪਾਣੀ ਚੱਲੀ ਜਾਂਦਾ ਦਿਨੋਂ ਦਿਨ, ਨਿੱਤਰੀ ਵੀ ਜਾਂਦਾ। ਕਿਵੇਂ ਸਹੀ ਹੈ?
ਇਹ ਤਾਂ ਸੋਨੀ ਪੁਲੇ ਬਹੁਤ ਮਜ਼ਬੂਤ ਨੇ, ਨਹੀਂ ਤਾਂ ਪਾਣੀ ਤਾਂ ਕਦੋਂ ਟੁੱਟ ਜਾਂਦਾ ਨਾ। ਉਹ ਨਵਾਂ ਬਣਿਆ ਦੇਖ।
ਚੱਲੀਏ ਫਿਰ।
ਚੱਲ ਬਸ ਇੰਨੇ ਕੀ ਉਹ ਸੀ।
ਹਾਂ, ਪਾਣੀ ਕਿੱਥੇ?
ਤੇਜ਼ ਹੋ ਰਿਹਾ ਹੈ ਪਾਣੀ, ਦੇਖ ਕਿਵੇਂ ਤੇਜ਼ ਆਈ ਜਾਂਦਾ ਹੈ।
ਹਾਂ, ਪਾਣੀ ਤੇਜ਼ ਹੈ ਭਾਈ ਯਾਰ, ਪਾਣੀ ਬਹੁਤ ਤੇਜ਼ ਹੈ ਨਾ।
ਖਤਰੇ ਦੀ ਘੰਟੀ ਜਾਖਲ ਮੰਡੀ ਦੀ, ਜਿਹੜੀ ਜਾਖਲ ਮੰਡੀ ਨੂੰ ਜਾਂਦੀ ਹੈ ਘੱਗਰ, ਮਤਲਬ ਇਹ ਘੱਗਰ ਬਈ ਪਟਿਆਲਾ ਵਿੱਚ ਹੋ ਕੇ ਮੂਣਕ, ਕੜੈਲ ਤੇ ਚਾਂਦਪੁਰਾ, ਜਾਖਲ ਵਿੱਚੋਂ ਦੀ ਹੋ ਕੇ ਇਹ ਅੱਗੇ ਅੱਗੇ ਜਾ ਰਹੀ ਹੈ। ਵੱਧ ਰਿਹਾ ਨਾ ਪਹਿਲਾਂ ਪਹਿਲਾਂ ਨਾਲੋਂ ਵੱਧ ਰਿਹਾ ਹੈ।
ਪਹਿਲਾਂ ਪਤਾ ਕਹਿ ਰਹੇ ਆ, ਪਹਿਲਾਂ ਵੱਧ ਗਿਆ,
ਚੱਲ ਦੇਖਦੇ ਆ ਫਿਰ ਕਿਵੇਂ ਵੱਧ ਰਿਹਾ।
ਪਹਿਲਾਂ ਵੱਧ ਗਿਆ ਪਾਣੀ ਹੈ।
ਹਾਂ, ਉੱਤੇ ਤਾਂ ਦੇਖ ਕਿਵੇਂ ਜਾਈ ਜਾਂਦਾ। ਦੇਖ ਸਕਦੇ ਹੋ ਤੁਸੀਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਹੋਰ ਇਹਦਾ ਨਾਲੇ ਤਾਂ ਪਟਿਆਲੇ ਟੁੱਟ ਵੀ ਰਿਹਾ ਉੱਧਰ ਘਨੌਰ ਕਿੰਨੀ। ਹਾਂ,
ਪਿੱਲੇ ਵਾਲਾ ਟੁੱਟ ਗਿਆ ਉੱਥੇ।
ਟੁੱਟ ਗਿਆ ਨਾਲੇ ਉਧਰ। ਇਹਦਾ ਫਿਰ ਵੀ ਦੇਖ ਲੈ ਕਿੰਨਾ ਤੇਜ਼ ਹੈ, ਜੇ ਨਾ ਟੁੱਟਦਾ ਕੀ ਬਣਦਾ ਹੈ। ਹਾਂ, ਫਿਰ ਤਾਂ ਮਾਰ ਕਰੂਗਾ, ਫਿਰ ਤਾਂ ਮਾਰ ਕਰੂਗਾ।
ਕਿਹੜਾ ਆ ਨੀਵਾਂ ਕਰਦੇ ਆ?
ਹੋਰ ਨੀਵਾਂ ਤਾਂ ਹੋਇਆ ਕਰਦਾ ਇਹ, ਉੱਚਾ ਕਰਿਆ।
ਹਾਂ, ਆ ਲੈ ਹਾਂ,
ਜੀਰੀਆਂ ਡੁੱਬ ਜਾਂਦੀਆਂ ਲੋਕਾਂ ਦੀਆਂ।
ਬੰਦੇ ਹਿੰਮਤ ਵਾਲੇ ਨੇ, ਬੰਦੇ ਨੇ।
ਫਿਰ ਵੀ ਉੱਚਾ ਕਰਕੇ ਬਣਾਇਆ ਹੋਇਆ ਪੁਲ ਜਿਹਾ ਇਹ, ਪੁਲ ਉੱਚਾ ਕਰਕੇ ਬਣਾਇਆ ਹੋਇਆ ਵਧੀਆ। ਚਲੋ ਦੇਖੀ ਜਾਓ ਕੀ ਬਣਦਾ, ਫਿਲਹਾਲ ਤਾਂ ਚੱਲੀ ਜਾਂਦਾ ਮਨ
ਚਲੋ।
ਹੈਂ।
ਦੇਖ ਸਕਦੇ ਹੋ ਬਈ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਤਲਵਾੜੇ ਵਿੱਚੋਂ ਜਾ ਰਹੀ ਹੈ ਜਿਹੜੀ ਆਹੀ ਘੱਗਰ, ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ, ਤਲਵਾੜੇ ਜਾ ਕੇ ਦਿਖਾਉਂਦੇ ਹਾਂ।
ਵਧੀਆ ਪਹਿਲਾਂ ਵਾਲਾ।
ਹਾਂਜੀ, ਅਸੀਂ ਪਹੁੰਚ ਗਏ ਤਲਵਾੜੇ। ਹੁਣ ਖੜ੍ਹੇ ਹਾਂ ਅਸੀਂ ਤਲਵਾੜੇ ਦੇ ਪੁਲ ਉੱਤੇ, ਜਿਹੜਾ ਕਿ ਇਹ ਰੋਡ।
ਹਾਂਜੀ, ਤਾਂ ਆਪਾਂ ਖੜ੍ਹੇ ਹਾਂ ਅੱਜ ਰਤੀਆ ਰੋਡ ਤੇ। ਜਿਹੜੀ ਘੱਗਰ ਹੈ ਇਹ ਜਿਹੜੀ ਚਾਂਦਪੁਰੇ ਨੂੰ ਜਾਂਦੀ ਹੈ ਤਲਵਾੜੇ ਵਿੱਚ ਹੋ ਕੇ, ਤਲਵਾੜੇ ਤੋਂ ਅੱਗੇ। ਆ ਦੇਖ ਸਕਦੇ ਹੋ ਉੱਧਰਲਾ ਹੀ ਮਾਹੌਲ ਕਿ ਪਾਣੀ ਜਮੀ ਐਨ ਉੱਪਰ ਦੀ ਹੋ ਰਿਹਾ। ਦੇਖ ਸਕਦੇ ਹੋ ਪਾਣੀ ਬਹੁਤ ਜਾਈ ਜਾਂਦਾ, ਪਾਣੀ ਉੱਪਰ ਦੀ ਹੈ, ਕਦੇ ਵੀ ਟੁੱਟ ਸਕਦਾ। ਵੈਸੇ ਮਾੜੀ ਜਿਹੀ ਬੱਚਤ ਰਹਿੰਦੀ ਹੈ। ਇਹ ਉਹੀ ਘੱਗਰ ਹੈ ਜਿਹੜੀ ਪਟਿਆਲੇ ਤੋਂ ਮੂਣਕ ਹੋ ਕੇ, ਕੜੈਲ ਵਿੱਚ ਦੀ ਹੋ ਕੇ, ਜਾਖਲ ਮੰਡੀ ਵਿੱਚ ਹੋ ਕੇ, ਫਿਰ ਇੱਧਰ ਤਲਵਾੜੇ ਵਿੱਚ ਦੀ ਹੋ ਕੇ ਚਾਂਦਪੁਰਾ ਅੱਗੇ ਜਾ ਰਹੀ ਹੈ। ਦੇਖ ਸਕਦੇ ਹੋ ਇੱਧਰਲਾ ਮਾਹੌਲ ਵੀ ਤੁਸੀਂ।
ਹਾਂਜੀ, ਤਾਂ ਤੁਸੀਂ ਦੇਖ ਹੀ ਲਿਆ ਹੋਣਾ ਪਾਣੀ ਕਿਵੇਂ ਉੱਤੇ ਉੱਤੇ ਤਰੀ ਜਾਂਦਾ ਹੈ। ਪਾਣੀ ਬਹੁਤ ਜ਼ਿਆਦਾ ਹੋ ਰਿਹਾ। ਜੇ ਪਿੱਛੇ ਟੁੱਟ ਗਈ ਤਾਂ ਪਿੱਛੇ ਵਾਲੇ ਨੂੰ ਮਾਰ ਕਰੂਗੀ, ਜੇ ਅੱਗੇ ਟੁੱਟ ਗਈ ਤਾਂ ਅੱਗੇ ਮਾਰ ਕਰੂਗੀ। ਵੈਸੇ ਤਾਂ ਇਹ ਅਗਲੀ ਸਾਈਡ ਤਾਂ ਖਿੰਡੇ ਰਿਹਾ ਪਾਣੀ, ਪਾਣੀ ਆਏ ਰਿਹਾ, ਬਾੜ ਆਏ ਰਹੀ ਹੈ ਪੰਜਾਬ 'ਚ, ਅਤੇ ਬੱਚਤ ਅੱਧੀ ਬੱਚਤ ਅੱਧੀ ਆਏ ਰਹੀ ਹੈ। ਤਾਂ ਆਪਣੇ ਵੀਰ ਭਰਾ ਪਹੁੰਚੇ ਹੋਏ ਨੇ ਲੰਗਰ ਦੀ ਸੇਵਾ ਲਾਉਣ, ਅਤੇ ਤੁਸੀਂ ਜਿੰਨੀ ਕੁ ਬੱਚਤ ਹੋ ਸਕੇ ਬੱਚਤ ਰੱਖੋ। ਅਤੇ ਆਪਾਂ ਤਾਂ ਇੱਕ ਹੀ ਗੱਲ ਕਹਿੰਦੇ ਹਾਂ, ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਰੱਖੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।